ਕੋਈ ਵੀ ਬੰਦਾ ਇਸ ਤਰ੍ਹਾਂ ਦਾ ਨਹੀਂ ਹੈ ਜਿਹਨੂੰ ਪੇਟ ਦੀ ਸਮੱਸਿਆ ਨਹੀਂ ਹੈ ਅੱਜ ਦੇ ਦੌਰ 'ਚ। ਚਾਹੇ ਦੀ ਆਪਾਂ ਗੈਸ ਦੀ ਪ੍ਰੋਬਲਮ ਲਗਾ ਲਈਏ, ਤੇਜ਼ਾਬ ਦੀ ਲਗਾ ਲਈਏ, ਕਨਸਟੀਪੇਸ਼ਨ ਦੀ ਲਗਾ ਲਈਏ ਜਾਂ ਸੰਗ੍ਰਹਿਣੀ ਦੀ ਲਗਾ ਲਈਏ, ਜਿੰਨੀਆਂ ਵੀ ਪੇਟ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਨੇ ਜਾਂ ਕਿਸੇ ਨੂੰ ਭੁੱਖ ਨਾ ਲੱਗਣਾ, ਗਰਮੈਸ਼ ਰਹਿਣਾ, ਇਹ ਸਾਰੀਆਂ ਚੀਜ਼ਾਂ, ਫੈਟੀ ਲਿਵਰ, ਇਹ ਸਾਰੀਆਂ ਚੀਜ਼ਾਂ ਆਪਣੇ ਪੇਟ ਨਾਲ ਜਾਂ ਆਪਣੇ ਜਿਗਰ ਨਾਲ ਸੰਬੰਧਿਤ ਨੇ। ਕੋਈ ਵੀ ਅੱਜ ਦੇ ਦੌਰ 'ਚ ਇਸ ਤਰ੍ਹਾਂ ਦਾ ਬੰਦਾ ਨਹੀਂ ਜਿਹਨੂੰ ਨਾ ਇਸ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ। ਆਹ ਜਿਹੜੀਆਂ ਚਾਰ ਪੰਜ ਮੈਂ ਸਮੱਸਿਆਵਾਂ ਬੋਲੀਆਂ ਨੇ, ਹਰ ਬੰਦਾ ਇਹ ਤੋਂ ਪ੍ਰਭਾਵਿਤ ਹੈ। ਪਹਿਲਾਂ ਜੇ ਅਗਰ ਕੋਈ ਪੇਟ ਦੀ ਸਮੱਸਿਆ ਹੁੰਦੀ ਸੀ, ਉਹ ਸਿਰਫ ਕੰਟਾਮੀਨੇਸ਼ਨ ਵਾਲੀ ਪ੍ਰੋਬਲਮ ਹੁੰਦੀ ਸੀ, ਮਤਲਬ ਇਨਫੈਕਸ਼ਨ ਵਾਲੀ ਪ੍ਰੋਬਲਮ ਹੁੰਦੀ ਸੀ। ਠੀਕ ਹੈ ਜੀ। ਇਨਫੈਕਸ਼ਨ ਮਤਲਬ ਕਿ ਜਿਸ ਤਰ੍ਹਾਂ ਲੂਜ਼ ਮੋਸ਼ਨ ਹੋ ਗਏ ਕਿਸੇ ਨੂੰ, ਵੋਮਿਟਿੰਗ ਹੋ ਗਈ, ਠੀਕ ਹੈ ਨਾ, ਇਸ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ ਸੀਗੀਆਂ ਇਨਫੈਕਸ਼ਨ ਕਰਕੇ। ਠੀਕ ਹੈ, ਉਹਦੇ ਵਿੱਚ ਕੀ ਮਤਲਬ ਕਿ ਆਪਾਂ ਇਸਬਗੋਲ ਦਾ ਬੁਰਾਦਾ ਲੈ ਲਿਆ, ਦਹੀਂ ਲੈ ਲਈ, ਘਰੇਲੂ ਟੋਟਕੇ ਨਾਲ ਹੀ ਬੰਦੇ ਠੀਕ ਹੋ ਜਾਂਦੇ। ਹੁਣ ਦਾ ਦੌਰ ਇਹ ਹੈ ਕਿ ਜਿਹੜੀਆਂ ਇਹ ਪ੍ਰੋਬਲਮ ਨੇ, ਜਿਸ ਤਰ੍ਹਾਂ ਆਪਾਂ ਫੈਟੀ ਲਿਵਰ ਦੀ ਗੱਲ ਕਰੀਏ, ਗੈਸ ਬਣਦੀ ਹੈ, ਤੇਜ਼ਾਬ ਬਣਦੀ ਹੈ ਜਾਂ ਖਾਣਾ ਭੁੱਖ ਨਹੀਂ ਲੱਗ ਰਹੀ ਜਾਂ ਕਬਜ਼ੀਅਤ ਦੀ ਪ੍ਰੋਬਲਮ ਹੈ, ਇਹ ਚੀਜ਼ਾਂ ਜੁੜੀਆਂ ਹੋਈਆਂ ਨੇ ਆਪਣੇ ਲਾਈਫ ਸਟਾਈਲ ਨਾਲ, ਆਪਣੇ ਖਾਣ ਪੀਣ ਨਾਲ। ਜਿਹੜਾ ਅਸੀਂ ਆਪਣਾ ਖਾਣ ਪਾਨ ਮਤਲਬ ਕਿ ਚੇਂਜ ਕਰ ਲਿਆ, ਜੋ ਸਾਨੂੰ ਅਨਾਜ ਮਿਲੇ ਨੇ ਉਹਦੇ ਵਿੱਚ ਵੀ ਫਾਈਬਰ ਹੈ ਨਹੀਂ। ਠੀਕ ਹੈ, ਜੋ ਅਸੀਂ ਖਾਣਾ ਪੀਣਾ ਖਾ ਰਹੇ ਹਾਂ, ਬਾਜ਼ਾਰੋਂ ਖਾ ਰਹੇ ਹਾਂ ਜਾਂ ਪੀਜ਼ਾ, ਬਰਗਰ ਵਗੈਰਾ, ਮੈਦੇ ਵਾਲੀਆਂ ਚੀਜ਼ਾਂ ਜੋ ਖਾ ਰਹੇ ਹਾਂ ਆਪਾਂ, ਡੱਬਾ ਬੰਦ, ਪੈਕਟ ਬੰਦ ਚੀਜ਼ਾਂ ਖਾ ਰਹੇ ਹਾਂ, ਉਹਦੇ ਵਿੱਚ ਆਪਣੇ ਕੋਲੇ ਫਾਈਬਰ ਹੀ ਹੈ ਨਹੀਂ। ਜਿਹੜੀ ਫੈਟ ਆਪਾਂ ਪਹਿਲਾਂ ਖਾਂਦੇ ਸੀ, ਜਿਸ ਤਰ੍ਹਾਂ ਪਹਿਲਾਂ ਆਪਾਂ ਦੇਸੀ ਘੀ ਖਾਂਦੇ ਸੀ, ਹਾਰੇ ਤੋਂ ਬਣਿਆ ਹੋਇਆ ਦੇਸੀ ਘੀ ਸੀਗਾ, ਦੇਸੀ ਗਾਂ ਰੱਖੀਆਂ ਹੁੰਦੀਆਂ ਸੀ, ਉਹ ਇੱਕ ਆਪਣੇ ਲਈ ਅੰਮ੍ਰਿਤ ਹੁੰਦਾ ਸੀ।
ਠੀਕ ਹੈ।
ਜਿਹੜੀ ਹੁਣ ਆਪਾਂ ਚਿਕਨਾਹਟ ਲੈ ਰਹੇ ਹਾਂ, ਮਤਲਬ ਤੇਲ ਲੈ ਰਹੇ ਹਾਂ, ਉਹ ਟੋਟਲੀ ਟਰਾਂਸਫੈਟ ਹੈ। ਇਹ ਲਾਈਫ ਸਟਾਈਲ ਡਿਸਆਰਡਰ ਨੇ ਸਾਰੇ। ਪਹਿਲਾਂ ਸਿਰਫ ਇਨਫੈਕਸ਼ਨ ਡਿਜ਼ੀਜ਼ ਹੁੰਦੀ ਸੀ, ਮਤਲਬ ਕੋਈ ਇਨਫੈਕਸ਼ਨ ਹੋ ਗਿਆ, ਕੰਟਾਮੀਨੇਸ਼ਨ ਹੋ ਗਈ, ਕਿਉਂਕਿ ਪਹਿਲਾਂ ਸਾਫ਼ ਸਫਾਈ ਨਹੀਂ ਸੀ ਇੰਨੀ। ਠੀਕ ਹੈ ਨਾ, ਉਹਦੇ ਕਰਕੇ ਡਾਇਰੀਆ ਹੋ ਗਿਆ, ਵੋਮਟਿੰਗ ਹੋ ਗਈ ਜਾਂ ਜਿਹਨੂੰ ਆਪਾਂ ਕਹਿੰਦੇ ਹੈਜਾ ਹੋ ਗਿਆ, ਇਹੋ ਜਿਹੀਆਂ ਪ੍ਰੋਬਲਮ ਹੁੰਦੀਆਂ ਸੀ। ਇਸ ਤੋਂ ਇਲਾਵਾ ਕੋਈ ਬਹੁਤ ਹੀ ਜ਼ਿਆਦਾ ਪ੍ਰੋਬਲਮ ਨਹੀਂ ਸੀਗੀ ਪਾਚਨ ਤੰਤਰ ਨੂੰ ਲੈ ਕੇ। ਜਿਸ ਤਰ੍ਹਾਂ ਸੰਗ੍ਰਹਿਣੀ ਹੈ ਕਿਸੇ ਨੂੰ, ਠੀਕ ਹੈ ਜੀ, ਜਾਂ ਕਬਜ਼ੀ ਦੀ ਪ੍ਰੋਬਲਮ ਹੈ, ਜਾਂ ਅਲਸਰੇਟਿਵ ਆਪਾਂ ਕੋਲਾਈਟਿਸ ਦੀ ਗੱਲ ਕਰੀਏ, ਜਿੰਨੀਆਂ ਇਹ ਪ੍ਰੋਬਲਮ ਨੇ, ਮਾਲ ਅਬਜ਼ੌਰਪਸ਼ਨ ਸਿੰਡਰੋਮ ਜਾਂ ਆਪਾਂ ਲਗਾ ਲਈਏ ਕਬਜ਼ੇ ਦੀ ਪ੍ਰੋਬਲਮ, ਇਹ ਬਹੁਤ ਬੜਾ ਮਤਲਬ ਕਿ ਰਿਸਕ ਫੈਕਟਰ ਹੈ। ਹੌਲੀ ਹੌਲੀ ਉਹਦੇ ਵੱਲ ਲੈ ਜਾਂਦੀਆਂ ਨੇ, ਬਵਾਸੀਰ ਵੱਲ ਲੈ ਜਾਂਦੀਆਂ ਨੇ, ਭਗੰਦਰ ਵੱਲ ਲੈ ਜਾਂਦੀਆਂ ਨੇ, ਜਾਂ ਵਿਆਈ ਫਟ ਜਾਂਦੀ ਹੈ ਐਨਲ ਰੀਜਨ ਦੇ ਉੱਪਰੋਂ, ਜਾਂ ਪੈਲਵਿਕ ਫਲੋਰ ਜਿਹੜੇ ਆਪਣਾ ਹੁੰਦਾ ਉਹਨੂੰ ਡੈਮੇਜ ਕਰ ਜਾਂਦੀ ਹੈ। ਮਤਲਬ ਕਨਸਟੀਪੇਸ਼ਨ ਇੱਕ ਬਹੁਤ ਬੜਾ ਮਤਲਬ ਕਿ ਆਪਣੇ ਆਪ 'ਚ ਇਹ ਇੱਕ ਇਸ ਤਰ੍ਹਾਂ ਦਾ ਕੰਪਲਿਕੇਸ਼ਨ ਹੈ ਜਿਹੜੀ ਕਿ ਆਪਾਂ ਨੂੰ ਇਹ ਬਿਮਾਰੀਆਂ ਵੱਲ ਲੈ ਕੇ ਜਾਂਦੀ ਹੈ। ਜਿੰਨਾ ਵੀ ਆਪਣਾ ਐਨਲ ਸਿਸਟਮ ਜਿਹੜਾ ਐਨੋਰੈਕਟਲ ਡਿਜ਼ੀਜ਼ ਨੇ, ਉਹ 'ਚ ਬਵਾਸੀਰ ਆ ਗਿਆ, ਭਗੰਦਰ ਆ ਗਿਆ, ਵਿਆਈ ਦਾ ਫਟਣਾ ਆ ਗਿਆ, ਉਹਦੇ ਵੱਲ ਆਪਾਂ ਨੂੰ ਬੜੀ ਜਲਦੀ ਲੈ ਜਾਂਦੀ ਹੈ।
ਠੀਕ ਹੈ,
ਸਤਿ ਸ਼੍ਰੀ ਅਕਾਲ, ਸਲਾਮ। ਕੋਈ ਵੀ ਬੰਦਾ ਇਸ ਤਰ੍ਹਾਂ ਦਾ ਨਹੀਂ ਹੈ ਜਿਹਨੂੰ ਪੇਟ ਦੀ ਸਮੱਸਿਆ ਨਹੀਂ ਹੈ ਅੱਜ ਦੇ ਦੌਰ 'ਚ। ਚਾਹੇ ਦੀ ਆਪਾਂ ਗੈਸ ਦੀ ਪ੍ਰੋਬਲਮ ਲਗਾ ਲਈਏ, ਤੇਜ਼ਾਬ ਦੀ ਲਗਾ ਲਈਏ, ਕਨਸਟੀਪੇਸ਼ਨ ਦੀ ਲਗਾ ਲਈਏ ਜਾਂ ਸੰਗ੍ਰਹਿਣੀ ਦੀ ਲਗਾ ਲਈਏ, ਮਤਲਬ ਜਿੰਨੀਆਂ ਵੀ ਪੇਟ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਨੇ ਜਾਂ ਕਿਸੇ ਨੂੰ ਭੁੱਖ ਨਾ ਲੱਗਣਾ, ਗਰਮੈਸ਼ ਰਹਿਣਾ, ਇਹ ਸਾਰੀਆਂ ਚੀਜ਼ਾਂ, ਫੈਟੀ ਲਿਵਰ, ਇਹ ਸਾਰੀਆਂ ਚੀਜ਼ਾਂ ਆਪਣੇ ਪੇਟ ਨਾਲ ਜਾਂ ਆਪਣੇ ਜਿਗਰ ਨਾਲ ਸੰਬੰਧਿਤ ਨੇ। ਠੀਕ ਹੈ, ਘਰ ਤਾਂ ਇੱਕ ਦੂਰ, ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਵੀ ਕੋਈ ਵੀ ਅੱਜ ਦੇ ਦੌਰ 'ਚ ਇਸ ਤਰ੍ਹਾਂ ਦਾ ਬੰਦਾ ਨਹੀਂ ਜਿਹਨੂੰ ਨਾ ਇਸ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ। ਆਹ ਜਿਹੜੀਆਂ ਚਾਰ ਪੰਜ ਮੈਂ ਸਮੱਸਿਆਵਾਂ ਬੋਲੀਆਂ ਨੇ, ਹਰ ਬੰਦਾ ਇਹ ਤੋਂ ਪ੍ਰਭਾਵਿਤ ਹੈ। ਪਹਿਲਾਂ ਜਿਹੜੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਜਿਸ ਤਰ੍ਹਾਂ ਪਹਿਲਾਂ ਜੇ ਅਗਰ ਕੋਈ ਪੇਟ ਦੀ ਸਮੱਸਿਆ ਹੁੰਦੀ ਸੀ, ਉਹ ਸਿਰਫ ਕੰਟਾਮੀਨੇਸ਼ਨ ਵਾਲੀ ਪ੍ਰੋਬਲਮ ਹੁੰਦੀ ਸੀ, ਮਤਲਬ ਇਨਫੈਕਸ਼ਨ ਵਾਲੀ ਪ੍ਰੋਬਲਮ ਹੁੰਦੀ ਸੀ। ਠੀਕ ਹੈ ਜੀ। ਇਨਫੈਕਸ਼ਨ ਮਤਲਬ ਕਿ ਜਿਸ ਤਰ੍ਹਾਂ ਲੂਜ਼ ਮੋਸ਼ਨ ਹੋ ਗਏ ਕਿਸੇ ਨੂੰ, ਵੋਮਿਟਿੰਗ ਹੋ ਗਈ, ਠੀਕ ਹੈ ਨਾ, ਇਸ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ ਸੀਗੀਆਂ ਇਨਫੈਕਸ਼ਨ ਕਰਕੇ, ਠੀਕ ਹੈ। ਉਹਦੇ ਵਿੱਚ ਕੀ ਮਤਲਬ ਕਿ ਆਪਾਂ ਇਸਬਗੋਲ ਦਾ ਬਰਾਦਾ ਲੈ ਲਿਆ, ਦਹੀਂ ਲੈ ਲਈ, ਘਰੇਲੂ ਟੋਟਕੇ ਨਾਲ ਹੀ ਬੰਦੇ ਠੀਕ ਹੋ ਜਾਂਦੇ।
ਠੀਕ ਹੈ।
ਪਰ ਹੁਣ ਜਿਹੜਾ ਦੌਰ ਆ ਗਿਆ, ਹੁਣ ਦਾ ਦੌਰ ਇਹ ਹੈ ਕਿ ਜਿਹੜੀਆਂ ਇਹ ਪ੍ਰੋਬਲਮ ਨੇ, ਜਿਸ ਤਰ੍ਹਾਂ ਆਪਾਂ ਫੈਟੀ ਲੀਵਰ ਦੀ ਗੱਲ ਕਰੀਏ, ਗੈਸ ਬਣਦੀ ਹੈ, ਤੇਜ਼ਾਬ ਬਣਦੀ ਹੈ ਜਾਂ ਖਾਣਾ ਭੁੱਖ ਨਹੀਂ ਲੱਗ ਰਹੀ ਜਾਂ ਕਬਜ਼ੀਅਤ ਦੀ ਪ੍ਰੋਬਲਮ ਹੈ, ਇਹ ਚੀਜ਼ਾਂ ਜੁੜੀਆਂ ਹੋਈਆਂ ਨੇ ਆਪਣੇ ਲਾਈਫ ਸਟਾਈਲ ਨਾਲ, ਆਪਣੇ ਖਾਣ ਪੀਣ ਨਾਲ, ਜਿਹੜਾ ਅਸੀਂ ਆਪਣਾ ਖਾਣ ਪਾਨ ਮਤਲਬ ਕਿ ਚੇਂਜ ਕਰ ਲਿਆ।
ਠੀਕ ਹੈ।
ਮਤਲਬ ਸਾਡੇ ਕੋਲੇ ਅੱਜ ਦੇ ਦੌਰ 'ਚ ਤੁਸੀਂ ਲਗਾਓ ਕਿ ਜੋ ਸਾਨੂੰ ਅਨਾਜ ਮਿਲੇ ਨੇ, ਉਹਦੇ ਵਿੱਚ ਵੀ ਫਾਈਬਰ ਹੈ ਨਹੀਂ, ਠੀਕ ਹੈ। ਜੋ ਅਸੀਂ ਖਾਣਾ ਪੀਣਾ ਖਾ ਰਹੇ ਹਾਂ, ਬਾਜ਼ਾਰੂ ਖਾ ਰਹੇ ਹਾਂ ਜਾਂ ਪੀਜ਼ਾ, ਬਰਗਰ ਵਗੈਰਾ, ਮੈਦੇ ਵਾਲੀਆਂ ਚੀਜ਼ਾਂ ਜੋ ਖਾ ਰਹੇ ਹਾਂ ਆਪਾਂ, ਡੱਬਾ ਬੰਦ, ਪੈਕਟ ਬੰਦ ਚੀਜ਼ਾਂ ਖਾ ਰਹੇ ਹਾਂ, ਉਹਦੇ ਵਿੱਚ ਆਪਣੇ ਕੋਲੇ ਫਾਈਬਰ ਹੀ ਹੈ ਨਹੀਂ। ਜਿਹਨੇ ਆਪਣੇ ਪਾਚਨ ਤੰਤਰ ਦੀ ਸਫਾਈ ਕਰਨੀ ਹੈ, ਉਹ ਚੀਜ਼ ਉਹਦੇ ਵਿੱਚ ਬਿਲਕੁਲ ਜ਼ੀਰੋ ਹੈ।
ਠੀਕ ਹੈ।
ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਕਿ ਜਿਹੜੀ ਫੈਟ ਆਪਾਂ ਪਹਿਲਾਂ ਖਾਂਦੇ ਸੀ, ਜਿਸ ਤਰ੍ਹਾਂ ਪਹਿਲਾਂ ਆਪਾਂ ਦੇਸੀ ਘੀ ਖਾਂਦੇ ਸੀ, ਹਾਰੇ ਤੋਂ ਬਣਿਆ ਹੋਇਆ ਦੇਸੀ ਘੀ ਸੀਗਾ, ਦੇਸੀ ਗਾਂ ਰੱਖੀਆਂ ਹੁੰਦੀਆਂ ਸੀ, ਉਹ ਇੱਕ ਆਪਣੇ ਲਈ ਅੰਮ੍ਰਿਤ ਹੁੰਦਾ ਸੀ।
ਠੀਕ ਹੈ।
ਜਿਹੜੀ ਹੁਣ ਆਪਾਂ ਚਿਕਨਾਹਟ ਲੈ ਰਹੇ ਹਾਂ, ਮਤਲਬ ਤੇਲ ਲੈ ਰਹੇ ਹਾਂ, ਉਹ ਟੋਟਲੀ ਟਰਾਂਸ ਫੈਟ ਹੈ, ਠੀਕ ਹੈ ਨਾ। ਜਿਹੜਾ ਆਪਾਂ ਬਾਰ-ਬਾਰ ਹੀਟ ਕਰਦੇ ਹਾਂ, ਉਹਨੂੰ ਰੀਹੀਟ ਕਰਦੇ ਹਾਂ, ਉਹ ਕਾਲਾ ਹੋ ਜਾਂਦਾ, ਉਹ ਸਾਡੇ ਸਿਸਟਮ ਨੂੰ, ਸਾਡੇ ਪਾਚਨ ਤੰਤਰ ਨੂੰ ਬਹੁਤ ਹੱਦ ਤੱਕ ਖਰਾਬ ਕਰਦਾ। ਇਹ ਚੀਜ਼ਾਂ ਹੋ ਗਈਆਂ ਕਿ ਪਹਿਲਾਂ ਇਹ ਚੀਜ਼ਾਂ ਨਹੀਂ ਸੀਗੀਆਂ, ਹੁਣ ਇਹ ਚੀਜ਼ਾਂ ਬਹੁਤ ਕਾਮਨ ਹੋ ਗਈਆਂ। ਇਹ ਲਾਈਫ ਸਟਾਈਲ ਡਿਸਆਰਡਰ ਨੇ ਸਾਰੇ। ਪਹਿਲਾਂ ਸਿਰਫ ਇਨਫੈਕਸ਼ਨ ਡਿਜ਼ੀਜ਼ ਹੁੰਦੀ ਸੀ, ਮਤਲਬ ਕੋਈ ਇਨਫੈਕਸ਼ਨ ਹੋ ਗਿਆ, ਕੰਟਾਮੀਨੇਸ਼ਨ ਹੋ ਗਈ, ਕਿਉਂਕਿ ਪਹਿਲਾਂ ਸਾਫ਼ ਸਫਾਈ ਨਹੀਂ ਸੀ ਇੰਨੀ, ਠੀਕ ਹੈ ਨਾ, ਉਹਦੇ ਕਰਕੇ ਡਾਇਰੀਆ ਹੋ ਗਿਆ, ਵੋਮਟਿੰਗ ਹੋ ਗਈ ਜਾਂ ਜਿਹਨੂੰ ਆਪਾਂ ਕਹਦੇ ਹੈਜਾ ਹੋ ਗਿਆ, ਇਹੋ ਜਿਹੀਆਂ ਪ੍ਰੋਬਲਮ ਹੁੰਦੀਆਂ ਸੀ। ਇਸ ਤੋਂ ਇਲਾਵਾ ਕੋਈ ਬਹੁਤ ਹੀ ਜ਼ਿਆਦਾ ਪ੍ਰੋਬਲਮ ਨਹੀਂ ਸੀਗੀ ਪਾਚਨ ਤੰਤਰ ਨੂੰ ਲੈ ਕੇ। ਬਿਲਕੁਲ ਠੀਕ ਹੈ ਇਹ ਚੀਜ਼, ਜਿਸ ਤਰ੍ਹਾਂ ਸੰਗ੍ਰਹਿਣੀ ਹੈ ਕਿਸੇ ਨੂੰ, ਠੀਕ ਹੈ ਜੀ, ਜਾਂ ਕਬਜ਼ੀ ਦੀ ਪ੍ਰੋਬਲਮ ਹੈ, ਜਾਂ ਅਲਸਰੇਟਿਵ ਆਪਾਂ ਕੋਲਾਈਟਿਸ ਦੀ ਗੱਲ ਕਰੀਏ, ਜਿੰਨੀਆਂ ਇਹ ਪ੍ਰੋਬਲਮ ਨੇ, ਮਾਲ ਅਬਜ਼ੌਰਪਸ਼ਨ ਸਿੰਡਰੋਮ ਜਾਂ ਆਪਾਂ ਲਗਾ ਲਈਏ ਕਬਜ਼ੇ ਦੀ ਪ੍ਰੋਬਲਮ, ਇਹ ਬਹੁਤ ਬੜਾ ਮਤਲਬ ਕਿ ਰਿਸਕ ਫੈਕਟਰ ਹੈ। ਆਪਾਂ ਨੂੰ ਇਹ ਹੌਲੀ ਹੌਲੀ ਉਹਦੇ ਵੱਲ ਲੈ ਜਾਂਦੀਆਂ ਨੇ, ਬਵਾਸੀਰ ਵੱਲ ਲੈ ਜਾਂਦੀਆਂ ਨੇ, ਭਗੰਦਰ ਵੱਲ ਲੈ ਜਾਂਦੀਆਂ ਨੇ, ਜਾਂ ਵਿਆਈ ਫਟ ਜਾਂਦੀ ਹੈ ਐਨਲ ਰੀਜਨ ਦੇ ਉੱਪਰੋਂ, ਜਾਂ ਪੈਲਵਿਕ ਫਲੋਰ ਜਿਹੜੇ ਆਪਣਾ ਹੁੰਦਾ ਉਹਨੂੰ ਡੈਮੇਜ ਕਰ ਜਾਂਦੀ ਹੈ। ਮਤਲਬ ਕਨਸਟੀਪੇਸ਼ਨ ਇੱਕ ਬਹੁਤ ਬੜਾ ਮਤਲਬ ਕਿ ਆਪਣੇ ਆਪ 'ਚ ਇਹ ਇੱਕ ਇਸ ਤਰ੍ਹਾਂ ਦਾ ਕੰਪਲਿਕੇਸ਼ਨ ਹੈ ਜਿਹੜੀ ਕਿ ਆਪਾਂ ਨੂੰ ਇਹ ਬਿਮਾਰੀਆਂ ਵੱਲ ਲੈ ਕੇ ਜਾਂਦੀ ਹੈ। ਜਿੰਨਾ ਵੀ ਆਪਣਾ ਐਨਲ ਸਿਸਟਮ ਜਿਹੜਾ ਐਨੋਰੈਕਟਲ ਡਿਜ਼ੀਜ਼ ਨੇ, ਉਹ 'ਚ ਬਵਾਸੀਰ ਆ ਗਿਆ, ਭਗੰਦਰ ਆ ਗਿਆ, ਵਿਆਈ ਦਾ ਫਟਣਾ ਆ ਗਿਆ, ਉਹਦੇ ਵੱਲ ਆਪਾਂ ਨੂੰ ਬੜੀ ਜਲਦੀ ਲੈ ਜਾਂਦੀ ਹੈ।
ਠੀਕ ਹੈ।
ਬਿਲਕੁਲ ਬਵਾਸੀਰ ਦੇ ਸਿੰਪਟਮ ਹੁੰਦੇ ਨੇ। ਜਿਸ ਤਰ੍ਹਾਂ ਪਹਿਲਾਂ ਕੀ ਹੁੰਦਾ ਕਿ ਪਹਿਲਾਂ ਤੁਹਾਨੂੰ ਕਬਜ਼ੀਅਤ ਦੀ ਪ੍ਰੋਬਲਮ ਹੋਣ ਲੱਗਦੀ ਹੈ।
ਠੀਕ ਹੈ।
ਠੀਕ ਹੈ, ਕਬਜ਼ੀਅਤ ਦੇ ਨਾਲ ਫਿਰ ਤੁਹਾਨੂੰ ਆਪਣੇ ਗੁਦਾ ਰੀਜਨ ਦੇ ਉੱਪਰ ਜਿਹੜਾ ਆਪਣਾ ਪੋਟੀ ਵਾਲਾ ਰਸਤਾ ਹੈ, ਉੱਥੇ ਦਰਦ ਹੋਣਾ ਸ਼ੁਰੂ ਹੁੰਦਾ ਹੈ।
ਠੀਕ ਹੈ।
ਫਿਰ ਉੱਥੇ ਹੌਲੀ ਹੌਲੀ ਈਚਿੰਗ ਹੋਣੀ ਸ਼ੁਰੂ ਹੁੰਦੀ ਹੈ।
ਠੀਕ ਹੈ।
ਫਿਰ ਜਿਸ ਦਿਨ ਤੁਸੀਂ ਕਦੇ ਮਿਰਚ ਮਸਾਲੇ ਵਾਲੀ ਚੀਜ਼ ਖਾ ਲਈ ਜਾਂ ਮੈਦੇ ਵਾਲੀ ਕੋਈ ਚੀਜ਼ ਖਾ ਲਈ, ਕੋਈ ਵਿਆਹ ਸ਼ਾਦੀ ਦਾ ਖਾਣਾ ਖਾਇਆ ਹੈ, ਕੋਈ ਰੈਸਟੋਰੈਂਟ ਵਾਲਾ ਖਾਣਾ ਖਾਇਆ ਹੈ, ਉਹਦੇ ਨਾਲ ਕੀ ਹੁੰਦਾ ਹੈ ਕਿ ਉੱਥੇ ਜਲਨ ਹੋਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਠੀਕ ਹੈ ਜੀ, ਜਲਨ ਜਾਂ ਖਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ ਪੋਟੀ ਤੋਂ ਬਾਅਦ।
ਠੀਕ ਹੈ।
ਇਹ ਸਾਰੇ ਜਿਹੜੇ ਸਿੰਪਟਮ ਨੇ, ਇਹ ਮਤਲਬ ਬਵਾਸੀਰ ਦੇ ਨੇ। ਫਿਰ ਜਦੋਂ ਜ਼ਿਆਦਾ ਵੱਧ ਜਾਂਦੀ ਹੈ ਚੀਜ਼ ਇਹ, ਕਈ ਵਾਰੀ ਜ਼ਿਆਦਾ ਹਾਰਡ ਪੋਟੀ ਆਉਂਦੀ ਹੈ, ਉਹਦੇ ਨਾਲ ਕੀ ਹੈ ਕਿ ਜਿਹੜੀਆਂ ਆਪਣੀਆਂ ਵੇਨ ਸਿਸਟਮ ਹੈ, ਜਦੋਂ ਫੁੱਲ ਜਾਂਦਾ ਉਹ ਪੋਟੀ ਹਾਰਡ ਆਉਂਦੀ ਹੈ, ਉਹਨੂੰ ਰਪਚਰ ਕਰਕੇ ਲੈ ਜਾਂਦੀ ਹੈ, ਉਹਨੂੰ ਆਪਾਂ ਕਹਿ ਦਿੰਦੇ ਹਾਂ ਬਲੀਡਿੰਗ ਪਾਇਲਸ। ਆਪਣਾ ਅਸਲ ਮਾਇਨਿਆਂ ਦੇ ਵਿੱਚ ਇੱਕ ਲੇਮਨ ਬੰਦਾ ਉਹਨੂੰ ਹੀ ਬਵਾਸੀਰ ਮੰਨਦਾ ਹੈ ਕਿ ਜਦੋਂ ਬਲੱਡ ਆਉਣਾ ਸ਼ੁਰੂ ਹੋ ਜਾਂਦਾ, ਉਹਦੇ ਲਈ ਉਹ ਬਵਾਸੀਰ ਹੈ। ਜਦੋਂ ਆਪਾਂ ਜਿਹੜੇ ਉਹਦੇ ਪਹਿਲੇ ਸਿੰਪਟਮ ਨੇ ਜਾਂ ਡਰਾਈ ਜਿਹਨੂੰ ਆਪਾਂ ਬਵਾਸੀਰ ਕਹਿੰਦੇ ਆ, ਉਹਨੂੰ ਆਪਾਂ ਬਵਾਸੀਰ ਨਹੀਂ ਮੰਨਦੇ, ਉਹਨੂੰ ਆਪਾਂ ਇਗਨੋਰ ਕਰ ਦਿੰਦੇ ਆ। ਉੱਥੋਂ ਹੀ ਇਹ ਪ੍ਰੋਬਲਮ ਵਧਣੀ ਸ਼ੁਰੂ ਹੁੰਦੀ ਹੈ ਹੌਲੀ ਹੌਲੀ। ਉਹ ਵੀ ਬਵਾਸੀਰ ਦੀ ਇੱਕ ਟਾਈਪ ਹੈ। ਇਹ ਹਰ ਪੇਸ਼ੈਂਟ ਦੇ ਵਿੱਚ ਇਹਦੀ ਪ੍ਰੈਜੈਂਟੇਸ਼ਨ ਅਲੱਗ ਹੋ ਸਕਦੀ ਹੈ। ਕਈਆਂ ਨੂੰ ਪੇਨ, ਈਚਿੰਗ ਵਗੈਰਾ ਜੋ ਆਪਾਂ ਨੇ ਪਹਿਲਾਂ ਗੱਲ ਕੀਤੀ ਹੈ, ਉਹ ਹੋ ਸਕਦਾ ਹੈ। ਕਈਆਂ ਨੂੰ ਸਿਰਫ ਤੇ ਸਿਰਫ ਜਦੋਂ ਤੁਸੀਂ ਮੋਸ਼ਨ ਪਾਸ ਕਰਦੇ ਹੋ, ਮੋਸ਼ਨ ਪਾਸ ਕਰਨ ਦੇ ਨਾਲ ਹੀ ਤੁਹਾਨੂੰ ਬਲੱਡ ਆਉਂਦਾ ਸ਼ੀਟ ਦੇ ਉੱਪਰ। ਮਤਲਬ ਮੋਸ਼ਨ ਪਾਸ ਕਰਨ ਤੋਂ ਬਾਅਦ ਤੁਹਾਨੂੰ ਫਰੈਂਕ ਚੈਰੀ ਰੈੱਡ ਕਲਰ ਦਾ ਬਲੱਡ ਹੈ, ਉਹ ਵੀ ਬਵਾਸੀਰ ਹੈ। ਉਹ ਇੰਟਰਨਲ ਮਤਲਬ ਕਿ ਉਹ ਹੈ ਆਪਣੀ ਹੈਮਰਾਇਡਸ ਹੈ। ਠੀਕ ਹੈ ਨਾ? ਇਹਦੇ ਵਿੱਚ ਪ੍ਰੈਜੈਂਟੇਸ਼ਨ ਅਲੱਗ-ਅਲੱਗ ਹੋ ਸਕਦੀਆਂ ਨੇ, ਠੀਕ ਹੈ। ਕਈ ਪੇਸ਼ੈਂਟ ਨੂੰ ਪਹਿਲਾਂ ਪ੍ਰੀ ਡਰੋਮਲ ਸਿੰਪਟਮ ਜਿਹੜੇ ਹੁੰਦੇ ਨੇ, ਉਹ ਆ ਜਾਂਦੇ ਨੇ, ਕਈਆਂ ਨੂੰ ਪੂਰਾ ਫਰੈਂਕ ਜਿਹੜਾ ਬਲੱਡ ਆਉਣਾ ਸ਼ੁਰੂ ਹੋ ਜਾਂਦਾ ਹੈ। ਅਲੱਗ-ਅਲੱਗ ਪ੍ਰੈਜੈਂਟੇਸ਼ਨ ਹੈ। ਨਹੀਂ, ਜਿਹੜਾ ਇਹ ਧਾਗਾ ਹੈ, ਇਹ ਥ੍ਰੈਡ ਹੈ, ਇਹ ਆਮ ਥ੍ਰੈਡ ਨਹੀਂ ਹੈ। ਇਹ ਮੈਡੀਕੇਟਿਡ ਥ੍ਰੈਡ ਹੈ। ਇਹਦੇ ਉੱਪਰ ਜਿੰਨੀਆਂ ਵੀ ਮਤਲਬ ਛਾਰਸ ਨੇ, ਜਿਸ ਤਰ੍ਹਾਂ ਯਾਬ ਛਾਰ, ਛਰਜੀ ਛਾਰ, ਇਸ ਤਰ੍ਹਾਂ ਦੇ ਜਿਹੜੇ ਮੈਡੀਕੇਟਿਡ ਇਹਦੇ ਤੇ, ਜਿਸ ਤਰ੍ਹਾਂ ਆਪਾਂ ਡੋਰ ਨੂੰ ਮਾਂਝਾ ਨਹੀਂ ਲਾ ਲੈਂਦੇ, ਪੰਜਾਬੀ 'ਚ ਸਮਝਾਉਣ ਲਈ ਮੈਂ ਕਹਿ ਰਿਹਾ, ਇਹਦੇ ਉੱਪਰ ਮੈਡੀਸਿਨ ਦਾ ਮਾਂਝਾ ਲਾਇਆ ਹੋਇਆ।
ਠੀਕ ਹੈ।
ਠੀਕ ਹੈ ਨਾ? ਇਹਦੇ ਉੱਪਰ ਉਹ ਸਾਰੇ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਲਾਈਆਂ ਹੋਈਆਂ ਨੇ ਜੋ ਸਾਡੇ ਆਯੁਰਵੇਦ ਸ਼ਾਸਤਰਾਂ ਦੇ ਵਿੱਚ ਲਿਖੀਆਂ ਨੇ, ਜੋ ਟਿਸ਼ੂ ਨੂੰ ਆਸਾਨੀ ਨਾਲ ਬਿਨਾਂ ਪੇਨ ਕੀਤਿਆਂ, ਬਿਨਾਂ ਦਰਦ ਕੀਤਿਆਂ ਹੌਲੀ ਹੌਲੀ ਉਹਨੂੰ ਕੱਟ ਕਰੀ ਜਾਂਦਾ ਹੈ।
ਕਾਹਦਾ ਟਿਸ਼ੂ ਜੀ?
ਜਿਸ ਤਰ੍ਹਾਂ ਆਪਣੇ ਭਗੰਦਰ ਹੁੰਦਾ, ਬਵਾਸੀਰ ਤੋਂ ਜਿਹੜੀ ਅਗਲੀ ਸਟੇਜ ਹੈ, ਉਹ ਭਗੰਦਰ ਹੈ।
ਅੱਛਾ ਜੀ, ਉਹ ਕੀ ਹੁੰਦੀ ਹੈ?
ਭਗੰਦਰ ਕੀ ਹੁੰਦਾ ਹੈ ਕਿ ਲੈਟਰਿਨ ਜਿਹੜਾ ਆਪਣਾ ਰਸਤਾ ਬਣਿਆ ਹੋਇਆ, ਕੁਦਰਤੀ ਰਸਤਾ ਜਿਹੜਾ ਕੁਦਰਤ ਵੱਲੋਂ ਆਪਾਂ ਨੂੰ ਦਿੱਤਾ ਹੋਇਆ ਰਸਤਾ ਹੈ, ਉਹ ਤੋਂ ਇਲਾਵਾ ਰਸਤਾ ਇੱਕ ਉਹਦੇ ਆਸੇ-ਪਾਸੇ ਪੈਰੀਫਰੀ ਦੇ ਉੱਪਰ ਹੋਰ ਬਣ ਜਾਂਦਾ।
ਠੀਕ ਹੈ।
ਠੀਕ ਹੈ। ਜਿਹੜਾ ਹੋਰ ਰਸਤਾ ਬਣ ਜਾਂਦਾ, ਉੱਥੋਂ ਫਿਰ ਥੋੜੀ ਬਹੁਤ ਪੋਟੀ, ਪਸ, ਡਿਸਚਾਰਜ ਇਸ ਤਰ੍ਹਾਂ ਦਾ ਹੁੰਦਾ ਰਹਿੰਦਾ। ਠੀਕ ਹੈ ਨਾ? ਉਹ ਭਗੰਦਰ ਹੈ, ਉਹਦਾ ਕੋਈ ਹੱਲ ਨਹੀਂ ਆਪਣੇ ਕੋਲ, ਜਿੰਨਾ ਮਰਜ਼ੀ ਆਪਰੇਟ ਕਰਾਈ ਚਲੋ। ਇਹਦਾ ਹੱਲ ਧਾਗਾ ਹੈ।
ਆਹ ਵਾਲਾ ਧਾਗਾ?
ਹਾਂਜੀ।
ਭਗੰਦਰ ਦਾ?
ਹਾਂਜੀ, ਭਗੰਦਰ ਦਾ। ਉਹ ਅਸੀਂ ਪ੍ਰੋਬਿੰਗ ਕਰਕੇ ਉਹਨੂੰ ਟਾਈ ਕਰ ਦਿੰਨੇ ਆ, ਧਾਗੇ ਨੂੰ ਟਾਈ ਕਰ ਦਿੰਨੇ ਆ। ਦੂਸਰੀਆਂ ਸਰਜਰੀਆਂ 'ਚ ਕਹਿੰਦੇ ਨੇ ਵੀ ਭਾਈ ਰੈਸਟ ਕਰਨਾ ਹੈ, ਤੁਰਨਾ ਨਹੀਂ, ਫਿਰਨਾ ਨਹੀਂ। ਇਹਦੇ ਵਿੱਚ ਕਹਿੰਦੇ ਆ ਭਾਈ ਤੁਸੀਂ ਜ਼ਿਆਦਾ ਚੱਲਣਾ ਫਿਰਨਾ ਹੈ। ਜਿੰਨਾ ਜ਼ਿਆਦਾ ਚੱਲੋਗੇ ਫਿਰੋਗੇ, ਓਨਾ ਉਹ ਜਲਦੀ ਕੱਟ ਹੋਊਗਾ, ਉਹਦੀ ਕੋਈ ਤਕਲੀਫ ਨਹੀਂ ਹੁੰਦੀ। ਇਹ ਪਿੱਛੋਂ ਹੀਲ ਹੋਈ ਜਾਊਗਾ, ਅੱਗੇ ਇਹਨੇ ਕੱਟਦੇ ਜਾਣਾ। ਠੀਕ ਹੈ। ਹਫ਼ਤੇ ਕੁ ਬਾਅਦ ਅਸੀਂ ਥ੍ਰੈਡ ਚੇਂਜ ਕਰ ਦਿੰਨੇ ਆ। ਮਤਲਬ ਦੋ ਤਿੰਨ ਥ੍ਰੈਡ ਦੇ ਵਿੱਚ ਬੰਦਾ ਜਿਹੜਾ ਫਿਸਚੂਲੇ ਤੋਂ, ਫਿਸਚੂਲਾ ਜਾਂ ਭਗੰਦਰ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਤੋਂ ਨਿਜਾਤ ਪਾ ਸਕਦਾ ਹੈ।
ਕੀ ਬਾਤ!
ਜਿਹੜਾ ਬਵਾਸੀਰ ਵਾਲਾ, ਉਹਦੇ ਵਿੱਚ ਧਾਗਾ ਥ੍ਰੈਡ ਸਾਡਾ ਦੂਸਰਾ ਹੁੰਦਾ, ਕਿਉਂਕਿ ਬਵਾਸੀਰ ਦੀ ਅਗਲੀ ਸਟੇਜ ਜਿਹੜੀ ਹੈ, ਉਹ ਭਗੰਦਰ ਹੈ।
ਠੀਕ ਹੈ।
ਜਾਂ ਵਿਆਈ ਦਾ ਫਟਣਾ, ਠੀਕ ਹੈ ਨਾ? ਪਹਿਲਾਂ ਤਾਂ ਬਵਾਸੀਰ ਹੁੰਦੀ ਹੈ। ਅਗਰ ਬਵਾਸੀਰ ਨੂੰ ਆਪਾਂ ਠੀਕ ਟਾਈਮ ਤੇ ਨਹੀਂ ਮੈਨੇਜ ਕਰਦੇ ਜਾਂ ਆਪਾਂ ਆਪਣੀ ਕਬਜ਼ ਨੂੰ ਠੀਕ ਟਾਈਮ ਤੇ ਨਹੀਂ ਟਰੀਟ ਕਰਦੇ, ਤਾਂ ਉਹ ਬਵਾਸੀਰ, ਬਵਾਸੀਰ ਤੋਂ ਬਾਅਦ ਭਗੰਦਰ ਜਾਂ ਵਿਆਈ ਦਾ ਫਟਣਾ, ਉਧਰ ਆਪਾਂ ਜਾਂਦੇ ਹਾਂ। ਇਹ ਉਸ ਚੀਜ਼ ਲਈ ਹੈ, ਇਹ ਆਮ ਧਾਗਾ ਨਹੀਂ, ਮੈਡੀਕੇਟਿਡ ਥ੍ਰੈਡ ਹੈ।
ਜੀ ਜੀ ਜੀ
ਇਹਦਾ ਬਹੁਤ ਅੱਛਾ ਰੋਲ ਹੈ ਇਹਦੇ ਵਿੱਚ। ਤਾਂ ਚਾਹੇ ਅਸੀਂ ਬਵਾਸੀਰ ਦਾ ਕਰਦੇ ਹਾਂ, ਜਾਂ ਅਸੀਂ ਭਗੰਦਰ ਦਾ ਕਰਦੇ ਹਾਂ, ਠੀਕ ਹੈ ਨਾ? ਦੋਨੋਂ ਆਪਰੇਸ਼ਨ ਦੇ ਵਿੱਚ ਅਸੀਂ ਪੇਸ਼ੈਂਟ ਨੂੰ ਇਹ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਤੁਰੋ ਫਿਰੋ। ਜਿੰਨਾ ਜਲਦੀ ਉਹ ਤੁਰੂ ਫਿਰੂਗਾ, ਜ਼ਿਆਦਾ ਤੁਰੂ ਫਿਰੂਗਾ, ਕੰਮ ਕਰੂਗਾ, ਆਪਣਾ ਜੋ ਉਹਦੀਆਂ ਡੇਲੀ ਦੀਆਂ ਰੂਟੀਨ ਲਾਈਫ ਦੀਆਂ ਆਪਣੀਆਂ ਜਿਹੜੇ ਰੁਝੇਵੇਂ ਹੈ, ਅਸੀਂ ਉਹ ਤੇ ਮਨਾ ਨਹੀਂ ਕਰਦੇ, ਕਿਉਂਕਿ ਅਸੀਂ ਨਾ ਤਾਂ ਉਹਨਾਂ ਨੂੰ ਕੋਈ ਬੇਹੋਸ਼ੀ ਦਾ ਇੰਜੈਕਸ਼ਨ ਦਿੰਦੇ ਆ, ਜਿਸ ਤਰ੍ਹਾਂ ਰੀੜ੍ਹ ਦੀ ਹੱਡੀ 'ਚ ਆਪਾਂ ਲਗਾਉਂਦੇ ਆ, ਜਾਂ ਬੇਹੋਸ਼ੀ ਵਾਲਾ ਇੰਜੈਕਸ਼ਨ ਦਿੰਦੇ ਆ, ਕੁਝ ਨਹੀਂ ਦਿੰਦੇ। ਇਹਦੇ ਵਿੱਚ ਅਸੀਂ ਹਲਕਾ ਜਿਹਾ ਲੋਕਲ ਐਨਸਥੀਸੀਆ ਦੇ ਕੇ ਇਹਨੂੰ ਟਾਈ ਕਰ ਦਿੰਦੇ ਆ।
ਠੀਕ ਹੈ।
ਠੀਕ ਹੈ। ਜਿਹੜਾ ਬਵਾਸੀਰ ਵਾਲਾ ਕੰਮ ਹੈ, ਇਹ ਤਾਂ ਮਤਲਬ ਬਹੁਤ ਸੌਖਾ ਜਿਹਾ ਕੰਮ ਹੈ। ਠੀਕ ਟਾਈਮ ਤੇ ਟਰੀਟ ਨਹੀਂ ਕਰਦੇ, ਠੀਕ ਹੈ ਨਾ, ਜਾਂ ਉਹਨਾਂ ਦਾ ਲਾਈਫ ਸਟਾਈਲ ਨਹੀਂ ਠੀਕ, ਕਬਜ਼ ਹੈ, ਫਿਰ ਤਾਂ ਜ਼ਿੰਦਗੀ ਖਰਾਬ ਕਰ ਦਿੰਦਾ ਹੈ।
ਪਰ ਡਾਕਟਰ ਸਾਹਿਬ, ਜੀ, ਜੀ।
ਰੋਜ਼ ਥੋੜਾ ਥੋੜਾ ਬਲੱਡ ਆਈ ਜਾਂਦਾ ਹੈ। ਜਿੰਨਾ ਕਿ ਤੁਹਾਡਾ ਬਲੱਡ ਬੰਦ ਹੈ, ਉਸ ਤੋਂ ਜ਼ਿਆਦਾ ਬਲੀਡ ਹੋ ਜਾਂਦਾ ਹੈ। ਉਹਦੇ ਨਾਲ ਕੀ ਹੈ? ਐਨੀਮੀਆ, ਸਾਹ ਚੜਨਾ, ਸਰੀਰ 'ਚ ਕਮਜ਼ੋਰੀ, ਠੀਕ ਹੈ, ਸਰੀਰ 'ਚ ਦਰਦ ਆ ਰਹਿਣੀ ਹੈ, ਸਾਰੀਆਂ ਪ੍ਰੋਬਲਮ ਆਉਂਦੀਆਂ ਨੇ ਬਵਾਸੀਰ ਕਰਕੇ। ਅਗਰ ਆਪਾਂ ਉਹਦਾ ਠੀਕ ਤਰੀਕੇ ਨਾਲ ਉਹਦਾ ਇਲਾਜ ਕਰ ਲਿਆ, ਬਵਾਸੀਰ ਤਾਂ ਕੁਝ ਵੀ ਨਹੀਂ ਹੈ। ਸਿਰਫ ਆਪਣਾ ਤੁਸੀਂ ਲਾਈਫ ਸਟਾਈਲ ਠੀਕ ਕਰਨਾ ਹੈ, ਖਾਣੇ ਦੇ ਵਿੱਚ ਤੁਸੀਂ ਫਾਈਬਰ ਨੂੰ ਐਡ ਕਰਨਾ ਹੈ ਵੀ ਦੁਬਾਰਾ ਨਾ ਇਹ ਚੀਜ਼ ਆਵੇ। ਇਹਦੇ ਨਾਲ ਰਿਲੈਪਸਿੰਗ ਚਾਂਸ ਬਹੁਤ ਘੱਟ ਹੁੰਦੇ ਨੇ, ਮਤਲਬ ਦੁਬਾਰਾ ਹੋਣ ਦੇ ਚਾਂਸ ਜਿਹੜੇ ਨੇ ਉਹ ਮਿਨੀਮਲ ਹੁੰਦੇ ਨੇ, ਬਹੁਤ ਮਿਨੀਮਲ ਹੁੰਦੇ ਨੇ।
ਠੀਕ ਹੈ।
ਹਾਂ, ਪਰ ਇਹ ਹੈ ਕਿ ਅਗਰ ਬੰਦਾ ਰੋਜ਼ ਹੀ ਮੈਦਾ, ਰੋਜ਼ ਹੀ ਨਾਨ ਵੈਜ, ਰੋਜ਼ ਹੀ ਮਿਰਚ ਮਸਾਲਾ, ਇਹ ਚੀਜ਼ਾਂ ਲਊਗਾ, ਨੈਚੁਰਲੀ ਹੈ ਕਿ ਫਿਰ ਤਾਂ ਆਪਾਂ ਨੇ ਆਪਣਾ ਅੰਦਰਲਾ ਸਿਸਟਮ ਠੀਕ ਹੀ ਨਹੀਂ ਕੀਤਾ।
ਠੀਕ ਹੈ।
ਆਪਾਂ ਡਾਈਟ ਦੇ ਵਿੱਚ ਵੀ ਇਹੀ ਸਮਝਾਉਂਦੇ ਆ ਕਿ ਥੋੜਾ ਬਹੁਤ ਫਾਈਬਰ ਲਓ।
ਠੀਕ ਹੈ।
ਅਨਾਜ ਵੀ ਇਸ ਤਰ੍ਹਾਂ ਦੇ ਲਓ ਵਿੱਚ, ਜਿਸ ਤਰ੍ਹਾਂ ਨਿਊਟਰਲ ਗ੍ਰੇਨ ਕਦੇ ਲੈ ਲਿਆ ਆਪਣੇ, ਬਾਜਰਾ, ਕਦੇ ਮੱਕੀ, ਕਦੇ ਜਵਾਰ, ਕਦੇ ਰਾਗੀ ਵਗੈਰਾ, ਇਸ ਤਰ੍ਹਾਂ ਦੇ ਅਨਾਜ ਖਾਓ, ਠੀਕ ਹੈ ਨਾ? ਮੋਟੇ ਅਨਾਜ ਨੇ, ਇਹਨਾਂ ਦੇ ਵਿੱਚ ਫਾਈਬਰ ਹੈ, ਇਹ ਵਾਈਪਰ ਦਾ ਕੰਮ ਕਰਦੇ ਨੇ, ਅੰਦਰੋਂ ਸਾਫ਼ ਕਰਦੇ ਨੇ। ਜਿਹੜੇ ਅੱਜ ਦੇ ਦੌਰ ਦੇ ਅਨਾਜ ਆਪਣੇ ਕੋਲ ਚਾਵਲ ਹੈ, ਚਾਹੇ ਦੀ ਕਣਕ ਦੀ ਆਪਾਂ ਗੱਲ ਕਰ ਲਈਏ, GMO ਅਨਾਜ ਨੇ। ਜਿਹੜੇ GMO ਅਨਾਜ ਨੇ ਨਾ, ਇਹਦੇ ਵਿੱਚ ਗਲੂਟਨ ਆ ਗਿਆ, ਕਣਕ ਦੇ ਵਿੱਚ ਗਲੂਟਨ ਆ ਗਿਆ, ਚਾਵਲ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਸਾਰੇ ਸਿੰਪਲ ਕਾਰਬੋਹਾਈਡਰੇਟ ਹੈ, ਮਤਲਬ ਫਾਈਬਰ ਨਾਮ ਦੀ ਆਪਣੇ ਕੋਲ ਚੀਜ਼ ਨਹੀਂ ਰਹੀ, ਸਾਫ਼ ਸਫਾਈ ਕਰਨ ਵਾਲੀ ਆਪਣੇ ਕੋਲ ਅੰਦਰ ਚੀਜ਼ ਨਹੀਂ ਰਹੀ। ਜਦੋਂ ਕਬਜ਼ੀਅਤ ਬਣੂਗੀ, ਦੇਖੋ ਬਾਰ-ਬਾਰ ਆਪਾਂ ਨੂੰ ਕਬਜ਼ੀਅਤ ਹੋਊਗੀ ਤਾਂ ਦੇਖੋ ਸਮੱਸਿਆ ਤਾਂ ਆਣੀ ਹੈ, ਫੇਰ ਆਉਣੀ ਹੈ।
ਜੀ ਜੀ ਜੀ
ਠੀਕ ਹੈ, ਪਰ ਐਜ਼ ਅ ਸਰਜਰੀ, ਮਤਲਬ ਜਿੱਥੇ ਆਪਾਂ ਇਹਦੀ ਸਰਜਰੀ ਕਰਾਂਗੇ, ਜੋ ਆਪਾਂ ਨੇ ਇਹਨੂੰ ਟਾਈ ਕਰਾਂਗੇ, ਉੱਥੇ ਪ੍ਰੋਬਲਮ ਨਹੀਂ ਦੁਬਾਰਾ ਹੋਊਗੀ। ਅਗਰ ਤੁਹਾਡਾ ਲਾਈਫ ਸਟਾਈਲ ਨਹੀਂ ਠੀਕ, ਦੇਖੋ ਫੇਰ ਤਾਂ ਜਿੰਨੇ ਬਾਕੀ ਸਾਰਿਆਂ ਨੂੰ ਚਾਂਸ ਨੇ, ਦੇਖੋ ਫਿਰ ਤੁਹਾਨੂੰ ਵੀ ਚਾਂਸ ਨੇ। ਪਹਿਲੀ ਤਾਂ ਦੇਖੋ ਚੀਜ਼ ਇਹੀ ਹੈ, ਇਹ ਤਾਂ ਉਹਨਾਂ ਲਈ ਹੈ, ਧਾਗਾ ਤਾਂ ਆ ਗਿਆ ਜਿਨ੍ਹਾਂ ਨੂੰ ਪ੍ਰੋਬਲਮ ਬਹੁਤ ਜ਼ਿਆਦਾ ਹੈ, ਠੀਕ ਹੈ ਨਾ, ਜਾਂ ਆਪਰੇਸ਼ਨ ਕਰਾਉਣ ਦੀ ਸੋਚ ਰਹੇ ਨੇ ਜਾਂ ਕੁਝ ਇਸ ਤਰ੍ਹਾਂ ਦਾ, ਫਿਰ ਉਹ ਆਪਰੇਸ਼ਨ ਨਹੀਂ ਹੈ। ਇਹਦੇ ਵਿੱਚ ਕੋਈ ਚੀਰਫਾੜ ਨਹੀਂ, ਕੋਈ ਦਾਖਲੇ ਦੀ ਜ਼ਰੂਰਤ ਨਹੀਂ, ਮਤਲਬ ਐਡਮਿਸ਼ਨ ਨਹੀਂ ਕਰਦੇ, ਠੀਕ ਹੈ ਜੀ, ਕੋਈ ਬੇਹੋਸ਼ੀ ਦਾ ਇੰਜੈਕਸ਼ਨ ਨਹੀਂ ਦਿੰਦੇ, ਕੋਈ ਇਨਸੀਜ਼ਨ ਚੀਰਾ ਵਗੈਰਾ ਨਹੀਂ, ਕੋਈ ਬਲੀਡਿੰਗ ਵਗੈਰਾ ਕੁਝ ਵੀ ਨਹੀਂ ਇਹਦੇ ਵਿੱਚ ਹੁੰਦਾ।
ਠੀਕ ਹੈ।
ਠੀਕ ਹੈ, ਪੇਸ਼ੈਂਟ ਸਾਡੇ ਕੋਲ ਆਉਂਦਾ, 10 ਮਿੰਟ ਦੇ ਵਿੱਚ ਅਸੀਂ ਕਰਕੇ ਪੇਸ਼ੈਂਟ ਨੂੰ ਭੇਜ ਦਿੰਦੇ ਹਾਂ, ਠੀਕ ਹੈ ਜੀ, ਕੁਝ ਵੀ ਨਹੀਂ ਕਰਨਾ ਹੁੰਦਾ। ਹਾਂ, ਭਗੰਦਰ ਵਾਲੇ ਜੇ ਥ੍ਰੈਡ ਚੇਂਜ ਕਰਨਾ ਹੁੰਦਾ, ਹਫਤੇ ਬਾਅਦ ਅਸੀਂ ਬੁਲਾ ਲੈਂਦੇ ਹਾਂ, ਦੁਬਾਰਾ ਆ ਕੇ ਪੇਸ਼ੈਂਟ ਥ੍ਰੈਡ ਚੇਂਜ ਕਰਾ ਲੈਂਦੇ। ਬਵਾਸੀਰ ਵਾਲੇ ਨੂੰ ਤਾਂ ਦੁਬਾਰਾ ਆਉਣ ਦੀ ਜ਼ਰੂਰਤ ਹੀ ਨਹੀਂ, ਠੀਕ ਹੈ, ਉਹਦਾ ਤਾਂ ਸਿੰਗਲ ਟਾਈਮ ਦੇ ਵਿੱਚ ਹੀ ਤੁਹਾਡਾ ਇਹ ਠੀਕ ਹੋ ਜਾਊਗਾ।
ਜੀ,
ਠੀਕ ਹੈ। ਆਪਾਂ ਚਾਹੁੰਦੇ ਹਾਂ ਕਿ ਆਪਾਂ ਨੂੰ ਇਹ ਦਿਸ਼ਾ ਵੱਲ ਵੀ ਨਾ ਜਾਣਾ ਪਵੇ, ਧਾਗੇ ਵਾਲੀ ਦਿਸ਼ਾ ਵੱਲ ਵੀ ਨਾ ਜਾਣਾ ਪਵੇ, ਠੀਕ ਹੈ ਨਾ? ਉਹਦੇ ਲਈ ਆਪਾਂ ਨੂੰ ਕਬਜ਼ੀਅਤ ਦੀ ਜਿਹੜੀ ਪ੍ਰੋਬਲਮ ਹੈ ਉਹ ਠੀਕ ਕਰਨੀ ਪਊਗੀ, ਆਪਾਂ ਨੂੰ ਆਪਣੇ ਪੇਟ ਦਾ ਜਿਹੜਾ ਸਿਸਟਮ ਹੈ ਉਹ ਠੀਕ ਕਰਨਾ ਪਊ, ਆਪਾਂ ਨੂੰ ਆਪਣਾ ਲਾਈਫ ਸਟਾਈਲ ਠੀਕ ਕਰਨਾ ਪਊਗਾ। ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਖਾਣ ਪਾਨ 'ਚ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਹੈ, ਥੋੜਾ ਬਹੁਤ ਆਪਾਂ ਨੂੰ ਕੱਚਾ ਖਾਣਾ, ਜਿਸ ਤਰ੍ਹਾਂ ਕਿ ਸਲਾਦ, ਫਰੂਟ ਵਗੈਰਾ ਆਪਾਂ ਥੋੜੇ ਜਿਹੇ ਐਡ ਕਰੀਏ, ਨਾਲ ਨਾਲ ਥੋੜਾ ਬਹੁਤ ਆਪਾਂ ਆਪਣਾ ਅਨਾਜ ਕਦੇ ਕਦਾਈ ਖਾ ਲਓ, ਕਣਕ ਵੀ, ਮੈਂ ਮਨਾ ਨਹੀਂ ਕਰਦਾ, ਚਾਵਲ ਵੀ ਖਾ ਸਕਦੇ ਹਾਂ, ਪਰ ਥੋੜ੍ਹਾ ਬਹੁਤ ਜਿਸ ਤਰ੍ਹਾਂ ਹਫਤੇ 'ਚ 2-3 ਦਿਨ ਆਪਾਂ ਮੋਟੇ ਅਨਾਜ ਲੈ ਲਈਏ, ਜਿਸ ਤਰ੍ਹਾਂ ਕਿ ਨਿਊਟਰਲ ਗ੍ਰੇਨ ਆ ਗਏ ਜਾਂ ਸਵਾਂਕ, ਰਾਗੀ ਵਗੈਰਾ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਆਪਾਂ ਡਾਈਟ ਦੇ ਵਿੱਚ ਐਡ ਕਰੀਏ।
ਠੀਕ ਹੈ।
ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਬਜ਼ੀਅਤ ਦੀ ਪ੍ਰੋਬਲਮ ਹੈ, ਕਿਉਂਕਿ ਕਬਜ਼ ਹੀ ਇਹ ਬਿਮਾਰੀਆਂ ਦੀ ਜੜ ਬਣਦੀ ਹੈ, ਜਿਹਦਾ ਆਪਾਂ ਗੱਲ ਕੀਤੀ ਹੈ। ਇਹਦੇ ਵਿੱਚ ਬੜਾ ਸਿੰਪਲ ਜਿਹਾ ਨੁਸਖਾ ਹੈ, ਕਿਉਂਕਿ ਵੈਸੇ ਤਾਂ ਸਾਡਾ ਆਯੁਰਵੇਦ ਬੜਾ ਸਪੈਸੀਫਿਕ ਹੈ, ਨਬਜ਼ ਦੇਖ ਕੇ ਉਸ ਅਕੋਰਡਿੰਗ ਅਸੀਂ ਪ੍ਰੋਟੋਕਾਲ ਬਣਾਉਣੀ ਹੈ ਕਿ ਇਹਨੂੰ ਮੈਡੀਸਿਨ ਕੀ ਦੇਣੀ ਹੈ ਪੇਸ਼ੈਂਟ ਨੂੰ।
ਠੀਕ ਹੈ।
ਕਿਉਂਕਿ ਆਯੁਰਵੇਦ ਦੇ ਵਿੱਚ ਹਰ ਡਰੱਗ ਹਰ ਬੰਦੇ ਲਈ ਨਹੀਂ ਹੈ।
ਠੀਕ ਹੈ।
ਪਰ ਇੱਕ ਜਨਰਲਾਈਜ਼ ਜਿਹਾ ਫਾਰਮੂਲਾ ਮੈਂ ਦੱਸ ਰਿਹਾ ਜਿਹਨੂੰ ਹਰ ਬੰਦਾ ਲੈ ਸਕਦਾ, ਜਿਹਨੂੰ ਕਬਜ਼ੀਅਤ ਦੀ ਪ੍ਰੋਬਲਮ ਹੈ।
ਠੀਕ ਹੈ।
ਠੀਕ ਹੈ, ਇਹਦੇ ਵਿੱਚ ਹੈ ਸਨਾਇਆ ਪੱਤਾ।
ਠੀਕ ਹੈ।
ਹਰੜ, ਹੈੜਾ ਵੀ ਕਹਿ ਦਿੰਦੇ ਇਹਨੂੰ ਆਪਾਂ, ਬੜਾ ਮਤਲਬ ਕਿ ਕਾਮਨ ਜਿਹਾ ਇਹ ਇੱਕ ਡਰੱਗ ਹੈ ਆਯੁਰਵੇਦ ਦਾ।
ਠੀਕ ਹੈ।
ਅਮਲਤਾਸ, ਆਹ ਅਮਲਤਾਸ ਦੀ ਫਲੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਆਹ ਇਸਬਗੋਲ ਹੈ, ਇਹਦੇ ਬਾਰੇ ਵੀ ਆਪਾਂ ਸਾਰੇ ਜਾਣਦੇ ਹਾਂ। ਇਹ ਚਾਰ ਜਿਹੜੀਆਂ ਡਰੱਗਸ ਨੇ ਇਹ ਆਪਣੀ ਹਰ ਰਸੋਈ ਦੇ ਵਿੱਚ ਨੇ, ਹਰ ਪੰਸਾਰੀ ਤੋਂ ਮਿਲ ਜਾਣਗੀਆਂ ਤੁਹਾਨੂੰ, ਬੜਾ ਸੌਖੀਆਂ ਇਹ ਚਾਰੋਂ ਚੀਜ਼ਾਂ ਮਿਲ ਜਾਣਗੀਆਂ। ਠੀਕ ਹੈ ਜੀ, ਇਹਨੂੰ ਬਣਾਉਣਾ ਕਿਵੇਂ ਹੈ? ਇਹਦਾ ਆਪਾਂ ਨੇ ਲੈ ਲੈਣਾ ਹੈ 15 ਗ੍ਰਾਮ।
ਠੀਕ ਹੈ।
ਠੀਕ ਹੈ ਜੀ, ਸਨਾਈ ਪੱਤਾ ਇਹ 15 ਗ੍ਰਾਮ ਲੈਣਾ ਹੈ। ਹਰੜ ਹੈੜਾਂ ਆਪਾਂ ਨੇ ਲੈਣੀਆਂ ਨੇ 15 ਗ੍ਰਾਮ।
ਠੀਕ ਹੈ।
ਅਮਲਤਾਸ ਆਪਾਂ ਨੇ ਲੈਣਾ 10 ਗ੍ਰਾਮ।
ਠੀਕ ਹੈ।
ਇਹਦੇ ਵਿੱਚੋਂ ਨਾ ਇਹਦੀ ਮੱਝਾ ਨਿਕਲੂ, ਫਲੀ ਨੂੰ ਨਹੀਂ ਕੁੱਟਣਾ, ਇਹਦੀ ਮੱਝਾ, ਇਹਦੇ ਵਿੱਚੋਂ ਮੱਝਾ ਨਿਕਲੇਗੀ, ਉਹਨੂੰ ਕੁੱਟਣਾ ਹੈ। 10 ਗ੍ਰਾਮ ਹੀ ਲੈਣੀ ਹੈ ਇਹ।
ਠੀਕ ਹੈ।
60 ਗ੍ਰਾਮ ਲੈਣਾ ਆਪਾਂ ਨੇ ਇਸਬਗੋਲ ਦਾ ਬਰਾਦਾ।
ਠੀਕ ਹੈ।
60 ਇਹ ਹੋ ਗਿਆ, 10 ਇਹ ਹੋ ਗਿਆ ਆਪਣਾ ਅਮਲਤਾਸ, 15 ਗ੍ਰਾਮ ਆਪਣੇ ਕੋਲ ਹੋ ਗਿਆ ਸਨਾਈ ਪੱਤਾ, ਹੈੜਾਂ ਹੋ ਗਈਆਂ 15 ਗ੍ਰਾਮ। ਇਹ ਟੋਟਲ ਬਣ ਗਿਆ 100 ਗ੍ਰਾਮ ਤੁਹਾਡਾ।
ਠੀਕ ਹੈ।
100 ਗ੍ਰਾਮ ਬਣ ਜਾਊਗਾ ਪਾਊਡਰ। ਇਹਨੂੰ ਰਾਤ ਨੂੰ ਸੌਣ ਲੱਗੇ ਇੱਕ ਚਮਚਾ ਤੁਸੀਂ ਕੋਸੇ ਪਾਣੀ ਦੇ ਨਾਲ ਜਾਂ ਦੁੱਧ, ਅਗਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਬੀਪੀ ਸ਼ੂਗਰ ਵਗੈਰਾ ਤੇ, ਤਾਂ ਦੁੱਧ ਲੈ ਸਕਦੇ ਹੋ ਅੱਧਾ ਗਲਾਸ, ਤਾਂ ਉਹਦੇ ਨਾਲ ਵੀ ਲੈ ਸਕਦੇ ਹੋ ਤੁਸੀਂ ਇਹ। ਨਹੀਂ ਤਾਂ ਵੈਸੇ ਕੋਸੇ ਪਾਣੀ ਨਾਲ ਲਓ, ਜ਼ਿਆਦਾ ਵਧੀਆ।
ਠੀਕ ਹੈ।
ਸਵੇਰੇ ਪੇਟ ਤੁਹਾਡਾ ਬਿਨਾਂ ਦਰਦ ਤੋਂ ਬਿਲਕੁਲ ਸਾਫ਼ ਕਰ ਦਊਗਾ। ਸਾਡਾ ਸੈਂਟਰ ਹੈ ਨਾਭਾ ਰੋਡ, ਈਦਗਾਹ colony, Malerkotla, Amaya natural cure centre. Helpline number ਸਾਡਾ ਦੇ ਦਾਂਗੇ ਤੁਹਾਨੂੰ, ਉਹ ਤੇ ਕਾਲ ਕਰ ਸਕਦੇ ਹੋ ਤੁਸੀਂ ਕਿਸੇ ਵੀ ਟਾਈਮ।
ਠੀਕ ਹੈ।
ਤੇ ਅਗਰ ਤਾਂ ਕਿਸੇ ਨੂੰ ਬਵਾਸੀਰ ਦੀ ਪ੍ਰੋਬਲਮ ਹੈ, ਤੁਸੀਂ ਸਰਜਰੀ ਲਈ ਕੰਸਲਟ ਕਰਨਾ ਹੈ, ਤਾਂ ਕੋਸ਼ਿਸ਼ ਕਰੋ ਕਿ ਫਰਾਈਡੇ ਜਾਂ ਸੈਟਰਡੇ ਆਓ, ਕਿਉਂਕਿ ਸਾਡੇ ਕੋਲੇ ਡਾਕਟਰ ਸਾਹਿਬ ਡਾਕਟਰ ਪੰਕਜ ਸ਼ੀਤਲ 2 ਦਿਨ ਹੁੰਦੇ ਨੇ।
ਠੀਕ ਹੈ ਜੀ।
ਠੀਕ ਹੈ ਜੀ, ਫਰਾਈਡੇ ਆਉਂਦੇ ਨੇ ਤੇ ਸੈਟਰਡੇ ਆਉਂਦੇ ਨੇ। ਤੇ ਅਗਰ ਮੇਰੇ ਨਾਲ ਕੰਸਲਟ ਕਰਨਾ, ਕਿਸੇ ਵੀ ਦਿਨ ਆ ਸਕਦੇ ਹੋ। ਸੰਡੇ ਨੂੰ 2 ਵਜੇ ਤੱਕ ਹੁੰਦੇ ਹਾਂ, ਆਮ ਰੂਟੀਨ ਦੇ ਵਿੱਚ 9:30 ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਹੁੰਦੇ ਹਾਂ।